ਪੌਡਕਾਸਟ ਵਿੱਚ ਬਰਾਕ ਓਬਾਮਾ ਦਾ ਬਿਆਨ, ਏਲੀਅਨ ਹੋ ਸਕਦੇ ਹਨ ਪਰ ਕੋਈ ਪੱਕਾ ਸਬੂਤ ਨਹੀਂ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਸ਼ਨੀਵਾਰ ਨੂੰ ਇੱਕ ਪੌਡਕਾਸਟ ਇੰਟਰਵਿਊ ਦੌਰਾਨ ਕਿਹਾ ਕਿ ਬ੍ਰਹਿਮੰਡ ਵਿੱਚ ਏਲੀਅਨ ਜੀਵਨ ਦੀ ਸੰਭਾਵਨਾ ਨੂੰ ਪੂਰੀ ਤਰ੍ਹਾਂ ਨਕਾਰਿਆ ਨਹੀਂ ਜਾ ਸਕਦਾ, ਪਰ ਇਹ ਵੀ ਸੱਚ ਹੈ ਕਿ ਇਸ ਬਾਰੇ ਅਜੇ ਤੱਕ ਕੋਈ ਠੋਸ ਜਾਣਕਾਰੀ ਮੌਜੂਦ ਨਹੀਂ। ਇੰਟਰਵਿਊ ਬ੍ਰਾਇਨ ਟਾਇਲਰ ਕੋਵੇਨ ਵੱਲੋਂ ਪੁੱਛੇ ਸਵਾਲ ਦੇ ਜਵਾਬ ਵਿੱਚ ਓਬਾਮਾ ਨੇ ਕਿਹਾ ਕਿ ਵਿਗਿਆਨਿਕ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਬ੍ਰਹਿਮੰਡ ਬਹੁਤ ਵੱਡਾ ਹੈ, ਇਸ ਲਈ ਹੋਰ ਕਿਸੇ ਗ੍ਰਹਿ ਤੇ ਜੀਵਨ ਹੋ ਸਕਦਾ ਹੈ। ਹਾਲਾਂਕਿ ਉਹਨਾਂ ਸਾਫ਼ ਕੀਤਾ ਹੈ ਕਿ ਉਹਨਾਂ ਨੇ ਖੁਦ ਕਿਸੇ ਏਲੀਅਨ ਨੂੰ ਨਹੀਂ ਦੇਖਿਆ ਅਤੇ ਨਾ ਹੀ ਸਰਕਾਰ ਕੋਲ ਕੋਈ ਇਸ ਤਰ੍ਹਾਂ ਦੀ ਕੋਈ ਗੁਪਤ ਥਾਂ ਹੈ ਜਿੱਥੇ ਉਹਨਾਂ ਨੂੰ ਛੁਪਾ ਕੇ ਰੱਖਿਆ ਗਿਆ ਹੋਵੇ। ਉਹਨਾਂ ਨੇ ਮਜ਼ਾਕੀਆ ਅੰਦਾਜ਼ ਵਿੱਚ ਕਿਹਾ ਕਿ ਏਰੀਆ ਇਕਵੰਜਾ ਵਿੱਚ ਕੋਈ ਏਲੀਅਨ ਕੈਦ ਨਹੀਂ, ਜਦ ਤੱਕ ਕਿ ਕੋਈ ਬਹੁਤ ਵੱਡੀ ਸਾਜ਼ਿਸ਼ ਨਾ ਚੱਲ ਰਹੀ ਹੋਵੇ ਜੋ ਰਾਸ਼ਟਰਪਤੀ ਤੱਕ ਤੋਂ ਵੀ ਲੁਕਾਈ ਗਈ ਹੋਵੇ। ਕੀ ਹੈ ਏਰੀਆ ਇਕਵੰਜਾ? ਨਿਵਾਡਾ ਰਾਜ ਦੇ ਗਰੂਮ ਲੇਕ ਖੇਤਰ ਵਿੱਚ ਸਥਿਤ ਏਰੀਆ ਇਕਵੰਜਾ ਅਮਰੀਕੀ ਏਅਰ ਫੋਰਸ ਦਾ ਇੱਕ ਬਹੁਤ ਹੀ ਗੁਪਤ ਸੈਨਾ ਅੱਡਾ ਹੈ। ਸਾਲਾਂ ਤੋਂ ਇਹ ਥਾਂ ਅਫਵਾਹਾਂ ਅਤੇ ਸਾਜ਼ਿਸ਼ੀ ਕਹਾਣੀਆਂ ਨਾਲ ਜੋੜੀ ਜਾਂਦੀ ਰਹੀ ਹੈ। ਕਈ ਲੋਕ ਮੰਨਦੇ ਹਨ ਕਿ ਇੱਥੇ ਏਲੀਅਨ ਤਕਨਾਲੋਜੀ ਜਾਂ ਉੱਡਣ ਵਾਲੀਆਂ ਅਣਪਛਾਤੀਆਂ ਵਸਤੂਆਂ ਯੂ ਐਫ ਓ ਐਸ ਬਾਰੇ ਗੁਪਤ ਖੋਜ ਕੀਤੀ ਜਾਂਦੀ ਹੈ। ਹਾਲਾਂਕਿ ਸਰਕਾਰ ਨੇ ਇਸ ਦੀ ਪੁਸ਼ਟੀ ਕਦੇ ਨਹੀਂ ਕੀਤੀ। ਯੂ ਐਫ ਓ ਐਸ ਤੇ ਸਰਕਾਰੀ ਰੁਖ ਪਿਛਲੇ ਕੁਝ ਸਾਲਾਂ ਵਿੱਚ ਜਾਰੀ ਹੋਏ ਕੁਝ ਸਰਕਾਰੀ ਦਸਤਾਵੇਜ਼ਾਂ ਤੇ ਵੀਡੀਓ ਤੋਂ ਬਾਅਦ ਲੋਕਾਂ ਵਿੱਚ ਦਿਲਚਸਪੀ ਹੋਰ ਵੱਧ ਗਈ ਹੈ। ਇਹਨਾਂ ਵਿੱਚ ਅਮਰੀਕੀ ਫੌਜ ਦੇ ਡਰੋਨ ਅਤੇ ਜਹਾਜ਼ਾਂ ਵੱਲੋਂ ਕੈਪਚਰ ਕੀਤੀਆਂ ਗਈਆਂ ਅਣਪਛਾਤੀਆਂ ਹਵਾਈ ਘਟਨਾਵਾਂ ਦੀਆਂ ਰਡਾਰ ਤਸਵੀਰਾਂ ਵੀ ਸ਼ਾਮਿਲ ਸਨ। ਸਰਕਾਰ ਹੁਣ ਇਹਨਾਂ ਨੂੰ ਯੂ ਐਫ ਓ ਦੀ ਥਾਂ ਅਣਪਛਾਤਾ ਅਨੋਮਲਸ ਫਿਨੋਮੇਨਾ ਯੂ ਏ ਪੀ ਐਸ ਕਹਿੰਦੀ ਹੈ। ਪਹਿਲਾਂ ਵੀ ਕਰ ਚੁੱਕੇ ਹਨ ਜ਼ਿਕਰ। ਇਹ ਪਹਿਲੀ ਵਾਰ ਨਹੀਂ ਕਿ ਓਬਾਮਾ ਨੇ ਇਸ ਮਸਲੇ ਤੇ ਗੱਲ ਕੀਤੀ ਹੋਵੇ। ਦੋ ਹਜ਼ਾਰ ਇੱਕੀ ਵਿੱਚ ਦ ਲੇਟ ਲੇਟ ਸ਼ੋਅ ਦੇ ਹੋਸਟ ਜੇਮਸ ਕੋਰਡਨ ਨਾਲ ਇੰਟਰਵਿਊ ਦੌਰਾਨ ਵੀ ਉਹਨਾਂ ਨੇ ਕਿਹਾ ਸੀ ਕਿ ਕੁਝ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਬਾਰੇ ਉਹ ਸਾਰਵਜਨਿਕ ਤੌਰ ਤੇ ਗੱਲ ਨਹੀਂ ਕਰ ਸਕਦੇ। ਉਹਨਾਂ ਦੇ ਅਨੁਸਾਰ ਕੁਝ ਯੂ ਏ ਪੀ ਘਟਨਾਵਾਂ ਅਸਲੀ ਹਨ ਅਤੇ ਸਰਕਾਰ ਅਜੇ ਤੱਕ ਇਹ ਨਹੀਂ ਸਮਝਾ ਸਕੀ ਕਿ ਉਹ ਕਿਹੜੀ ਤਕਨਾਲੋਜੀ ਸੀ ਜਾਂ ਉਹ ਜਹਾਜ਼ ਅਜਿਹੇ ਅਜੀਬ ਢੰਗ ਨਾਲ ਕਿਵੇਂ ਉੱਡ ਰਹੇ ਸਨ। ਪੌਡਕਾਸਟ ਵਿੱਚ ਬਰਾਕ ਓਬਾਮਾ ਦਾ ਬਿਆਨ, ਏਲੀਅਨ ਹੋ ਸਕਦੇ ਹਨ ਪਰ ਕੋਈ ਪੱਕਾ ਸਬੂਤ ਨਹੀਂ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਸ਼ਨੀਵਾਰ ਨੂੰ ਇੱਕ ਪੌਡਕਾਸਟ ਇੰਟਰਵਿਊ ਦੌਰਾਨ ਕਿਹਾ ਕਿ ਬ੍ਰਹਿਮੰਡ ਵਿੱਚ ਏਲੀਅਨ ਜੀਵਨ ਦੀ ਸੰਭਾਵਨਾ ਨੂੰ ਪੂਰੀ ਤਰ੍ਹਾਂ ਨਕਾਰਿਆ ਨਹੀਂ ਜਾ ਸਕਦਾ, ਪਰ ਇਹ ਵੀ ਸੱਚ ਹੈ ਕਿ ਇਸ ਬਾਰੇ ਅਜੇ ਤੱਕ ਕੋਈ ਠੋਸ ਜਾਣਕਾਰੀ ਮੌਜੂਦ ਨਹੀਂ। ਇੰਟਰਵਿਊ ਬ੍ਰਾਇਨ ਟਾਇਲਰ ਕੋਵੇਨ ਵੱਲੋਂ ਪੁੱਛੇ ਸਵਾਲ ਦੇ ਜਵਾਬ ਵਿੱਚ ਓਬਾਮਾ ਨੇ ਕਿਹਾ ਕਿ ਵਿਗਿਆਨਿਕ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਬ੍ਰਹਿਮੰਡ ਬਹੁਤ ਵੱਡਾ ਹੈ, ਇਸ ਲਈ ਹੋਰ ਕਿਸੇ ਗ੍ਰਹਿ ਤੇ ਜੀਵਨ ਹੋ ਸਕਦਾ ਹੈ। ਹਾਲਾਂਕਿ ਉਹਨਾਂ ਸਾਫ਼ ਕੀਤਾ ਹੈ ਕਿ ਉਹਨਾਂ ਨੇ ਖੁਦ ਕਿਸੇ ਏਲੀਅਨ ਨੂੰ ਨਹੀਂ ਦੇਖਿਆ ਅਤੇ ਨਾ ਹੀ ਸਰਕਾਰ ਕੋਲ ਕੋਈ ਇਸ ਤਰ੍ਹਾਂ ਦੀ ਕੋਈ ਗੁਪਤ ਥਾਂ ਹੈ ਜਿੱਥੇ ਉਹਨਾਂ ਨੂੰ ਛੁਪਾ ਕੇ ਰੱਖਿਆ ਗਿਆ ਹੋਵੇ। ਉਹਨਾਂ ਨੇ ਮਜ਼ਾਕੀਆ ਅੰਦਾਜ਼ ਵਿੱਚ ਕਿਹਾ ਕਿ ਏਰੀਆ ਇਕਵੰਜਾ ਵਿੱਚ ਕੋਈ ਏਲੀਅਨ ਕੈਦ ਨਹੀਂ, ਜਦ ਤੱਕ ਕਿ ਕੋਈ ਬਹੁਤ ਵੱਡੀ ਸਾਜ਼ਿਸ਼ ਨਾ ਚੱਲ ਰਹੀ ਹੋਵੇ ਜੋ ਰਾਸ਼ਟਰਪਤੀ ਤੱਕ ਤੋਂ ਵੀ ਲੁਕਾਈ ਗਈ ਹੋਵੇ।
ਕੀ ਹੈ ਏਰੀਆ ਇਕਵੰਜਾ? ਨਿਵਾਡਾ ਰਾਜ ਦੇ ਗਰੂਮ ਲੇਕ ਖੇਤਰ ਵਿੱਚ ਸਥਿਤ ਏਰੀਆ ਇਕਵੰਜਾ ਅਮਰੀਕੀ ਏਅਰ ਫੋਰਸ ਦਾ ਇੱਕ ਬਹੁਤ ਹੀ ਗੁਪਤ ਸੈਨਾ ਅੱਡਾ ਹੈ। ਸਾਲਾਂ ਤੋਂ ਇਹ ਥਾਂ ਅਫਵਾਹਾਂ ਅਤੇ ਸਾਜ਼ਿਸ਼ੀ ਕਹਾਣੀਆਂ ਨਾਲ ਜੋੜੀ ਜਾਂਦੀ ਰਹੀ ਹੈ। ਕਈ ਲੋਕ ਮੰਨਦੇ ਹਨ ਕਿ ਇੱਥੇ ਏਲੀਅਨ ਤਕਨਾਲੋਜੀ ਜਾਂ ਉੱਡਣ ਵਾਲੀਆਂ ਅਣਪਛਾਤੀਆਂ ਵਸਤੂਆਂ ਯੂ ਐਫ ਓ ਐਸ ਬਾਰੇ ਗੁਪਤ ਖੋਜ ਕੀਤੀ ਜਾਂਦੀ ਹੈ। ਹਾਲਾਂਕਿ ਸਰਕਾਰ ਨੇ ਇਸ ਦੀ ਪੁਸ਼ਟੀ ਕਦੇ ਨਹੀਂ ਕੀਤੀ। ਯੂ ਐਫ ਓ ਐਸ ਤੇ ਸਰਕਾਰੀ ਰੁਖ ਪਿਛਲੇ ਕੁਝ ਸਾਲਾਂ ਵਿੱਚ ਜਾਰੀ ਹੋਏ ਕੁਝ ਸਰਕਾਰੀ ਦਸਤਾਵੇਜ਼ਾਂ ਤੇ ਵੀਡੀਓ ਤੋਂ ਬਾਅਦ ਲੋਕਾਂ ਵਿੱਚ ਦਿਲਚਸਪੀ ਹੋਰ ਵੱਧ ਗਈ ਹੈ। ਇਹਨਾਂ ਵਿੱਚ ਅਮਰੀਕੀ ਫੌਜ ਦੇ ਡਰੋਨ ਅਤੇ ਜਹਾਜ਼ਾਂ ਵੱਲੋਂ ਕੈਪਚਰ ਕੀਤੀਆਂ ਗਈਆਂ ਅਣਪਛਾਤੀਆਂ ਹਵਾਈ ਘਟਨਾਵਾਂ ਦੀਆਂ ਰਡਾਰ ਤਸਵੀਰਾਂ ਵੀ ਸ਼ਾਮਿਲ ਸਨ। ਸਰਕਾਰ ਹੁਣ ਇਹਨਾਂ ਨੂੰ ਯੂ ਐਫ ਓ ਦੀ ਥਾਂ ਅਣਪਛਾਤਾ ਅਨੋਮਲਸ ਫਿਨੋਮੇਨਾ ਯੂ ਏ ਪੀ ਐਸ ਕਹਿੰਦੀ ਹੈ। ਪਹਿਲਾਂ ਵੀ ਕਰ ਚੁੱਕੇ ਹਨ ਜ਼ਿਕਰ। ਇਹ ਪਹਿਲੀ ਵਾਰ ਨਹੀਂ ਕਿ ਓਬਾਮਾ ਨੇ ਇਸ ਮਸਲੇ ਤੇ ਗੱਲ ਕੀਤੀ ਹੋਵੇ। ਦੋ ਹਜ਼ਾਰ ਇੱਕੀ ਵਿੱਚ ਦ ਲੇਟ ਲੇਟ ਸ਼ੋਅ ਦੇ ਹੋਸਟ ਜੇਮਸ ਕੋਰਡਨ ਨਾਲ ਇੰਟਰਵਿਊ ਦੌਰਾਨ ਵੀ ਉਹਨਾਂ ਨੇ ਕਿਹਾ ਸੀ ਕਿ ਕੁਝ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਬਾਰੇ ਉਹ ਸਾਰਵਜਨਕ ਤੌਰ ਤੇ ਗੱਲ ਨਹੀਂ ਕਰ ਸਕਦੇ। ਉਹਨਾਂ ਦੇ ਅਨੁਸਾਰ ਕੁਝ ਯੂ ਏ ਪੀ ਘਟਨਾਵਾਂ ਅਸਲੀ ਹਨ ਅਤੇ ਸਰਕਾਰ ਅਜੇ ਤੱਕ ਇਹ ਨਹੀਂ ਸਮਝਾ ਸਕੀ ਕਿ ਉਹ ਕਿਹੜੀ ਤਕਨਾਲੋਜੀ ਸੀ ਜਾਂ ਉਹ ਜਹਾਜ਼ ਅਜਿਹੇ ਅਜੀਬ ਢੰਗ ਨਾਲ ਕਿਵੇਂ ਉੱਡ ਰਹੇ ਸਨ। ਪੌਡਕਾਸਟ ਵਿੱਚ ਬਰਾਕ ਓਬਾਮਾ ਦਾ ਬਿਆਨ, ਏਲੀਅਨ ਹੋ ਸਕਦੇ ਹਨ ਪਰ ਕੋਈ ਪੱਕਾ ਸਬੂਤ ਨਹੀਂ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਸ਼ਨੀਵਾਰ ਨੂੰ ਇੱਕ ਪੌਡਕਾਸਟ ਇੰਟਰਵਿਊ ਦੌਰਾਨ ਕਿਹਾ ਕਿ ਬ੍ਰਹਿਮੰਡ ਵਿੱਚ ਏਲੀਅਨ ਜੀਵਨ ਦੀ ਸੰਭਾਵਨਾ ਨੂੰ ਪੂਰੀ ਤਰ੍ਹਾਂ ਨਕਾਰਿਆ ਨਹੀਂ ਜਾ ਸਕਦਾ, ਪਰ ਇਹ ਵੀ ਸੱਚ ਹੈ ਕਿ ਇਸ ਬਾਰੇ ਅਜੇ ਤੱਕ ਕੋਈ ਠੋਸ ਜਾਣਕਾਰੀ ਮੌਜੂਦ ਨਹੀਂ। ਇੰਟਰਵਿਊ ਬ੍ਰਾਇਨ ਟਾਇਲਰ ਕੋਵੇਨ ਵੱਲੋਂ ਪੁੱਛੇ ਸਵਾਲ ਦੇ ਜਵਾਬ ਵਿੱਚ ਓਬਾਮਾ ਨੇ ਕਿਹਾ ਕਿ ਵਿਗਿਆਨਿਕ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਬ੍ਰਹਿਮੰਡ ਬਹੁਤ ਵੱਡਾ ਹੈ, ਇਸ ਲਈ ਹੋਰ ਕਿਸੇ ਗ੍ਰਹਿ ਤੇ ਜੀਵਨ ਹੋ ਸਕਦਾ ਹੈ। ਹਾਲਾਂਕਿ ਉਹਨਾਂ ਸਾਫ਼ ਕੀਤਾ ਹੈ ਕਿ ਉਹਨਾਂ ਨੇ ਖੁਦ ਕਿਸੇ ਏਲੀਅਨ ਨੂੰ ਨਹੀਂ ਦੇਖਿਆ ਅਤੇ ਨਾ ਹੀ ਸਰਕਾਰ ਕੋਲ ਕੋਈ ਇਸ ਤਰ੍ਹਾਂ ਦੀ ਕੋਈ ਗੁਪਤ ਥਾਂ ਹੈ ਜਿੱਥੇ ਉਹਨਾਂ ਨੂੰ ਛੁਪਾ ਕੇ ਰੱਖਿਆ ਗਿਆ ਹੋਵੇ। ਉਹਨਾਂ ਨੇ ਮਜ਼ਾਕੀਆ ਅੰਦਾਜ਼ ਵਿੱਚ ਕਿਹਾ ਕਿ ਏਰੀਆ ਇਕਵੰਜਾ ਵਿੱਚ ਕੋਈ ਏਲੀਅਨ ਕੈਦ ਨਹੀਂ, ਜਦ ਤੱਕ ਕਿ ਕੋਈ ਬਹੁਤ ਵੱਡੀ ਸਾਜ਼ਿਸ਼ ਨਾ ਚੱਲ ਰਹੀ ਹੋਵੇ ਜੋ ਰਾਸ਼ਟਰਪਤੀ ਤੱਕ ਤੋਂ ਵੀ ਲੁਕਾਈ ਗਈ ਹੋਵੇ। ਕੀ ਹੈ ਏਰੀਆ ਇਕਵੰਜਾ? ਨਿਵਾਡਾ ਰਾਜ ਦੇ ਗਰੂਮ ਲੇਕ ਖੇਤਰ ਵਿੱਚ ਸਥਿਤ ਏਰੀਆ ਇਕਵੰਜਾ ਅਮਰੀਕੀ ਏਅਰ ਫੋਰਸ ਦਾ ਇੱਕ ਬਹੁਤ ਹੀ ਗੁਪਤ ਸੈਨਾ ਅੱਡਾ ਹੈ। ਸਾਲਾਂ ਤੋਂ ਇਹ ਥਾਂ ਅਫਵਾਹਾਂ ਅਤੇ ਸਾਜ਼ਿਸ਼ੀ ਕਹਾਣੀਆਂ ਨਾਲ ਜੋੜੀ ਜਾਂਦੀ ਰਹੀ ਹੈ। ਕਈ ਲੋਕ ਮੰਨਦੇ ਹਨ ਕਿ ਇੱਥੇ ਏਲੀਅਨ ਤਕਨਾਲੋਜੀ ਜਾਂ ਉੱਡਣ ਵਾਲੀਆਂ ਅਣਪਛਾਤੀਆਂ ਵਸਤੂਆਂ ਯੂ ਐਫ ਓ ਐਸ ਬਾਰੇ ਗੁਪਤ ਖੋਜ ਕੀਤੀ ਜਾਂਦੀ ਹੈ। ਹਾਲਾਂਕਿ ਸਰਕਾਰ ਨੇ ਇਸ ਦੀ ਪੁਸ਼ਟੀ ਕਦੇ ਨਹੀਂ ਕੀਤੀ। ਯੂ ਐਫ ਓ ਐਸ ਤੇ ਸਰਕਾਰੀ ਰੁਖ ਪਿਛਲੇ ਕੁਝ ਸਾਲਾਂ ਵਿੱਚ ਜਾਰੀ ਹੋਏ ਕੁਝ ਸਰਕਾਰੀ ਦਸਤਾਵੇਜ਼ਾਂ ਤੇ ਵੀਡੀਓ ਤੋਂ ਬਾਅਦ ਲੋਕਾਂ ਵਿੱਚ ਦਿਲਚਸਪੀ ਹੋਰ ਵੱਧ ਗਈ ਹੈ। ਇਹਨਾਂ ਵਿੱਚ ਅਮਰੀਕੀ ਫੌਜ ਦੇ ਡਰੋਨ ਅਤੇ ਜਹਾਜ਼ਾਂ ਵੱਲੋਂ ਕੈਪਚਰ ਕੀਤੀਆਂ ਗਈਆਂ ਅਣਪਛਾਤੀਆਂ ਹਵਾਈ ਘਟਨਾਵਾਂ ਦੀਆਂ ਰਡਾਰ ਤਸਵੀਰਾਂ ਵੀ ਸ਼ਾਮਿਲ ਸਨ। ਸਰਕਾਰ ਹੁਣ ਇਹਨਾਂ ਨੂੰ ਯੂ ਐਫ ਓ ਦੀ ਥਾਂ ਅਣਪਛਾਤਾ ਅਨੋਮਲਸ ਫਿਨੋਮੇਨਾ ਯੂ ਏ ਪੀ ਐਸ ਕਹਿੰਦੀ ਹੈ। ਪਹਿਲਾਂ ਵੀ ਕਰ ਚੁੱਕੇ ਹਨ ਜ਼ਿਕਰ। ਇਹ ਪਹਿਲੀ ਵਾਰ ਨਹੀਂ ਕਿ ਓਬਾਮਾ ਨੇ ਇਸ ਮਸਲੇ ਤੇ ਗੱਲ ਕੀਤੀ ਹੋਵੇ। ਦੋ ਹਜ਼ਾਰ ਇੱਕੀ ਵਿੱਚ ਦ ਲੇਟ ਲੇਟ ਸ਼ੋਅ ਦੇ ਹੋਸਟ ਜੇਮਸ ਕੋਰਡਨ ਨਾਲ ਇੰਟਰਵਿਊ ਦੌਰਾਨ ਵੀ ਉਹਨਾਂ ਨੇ ਕਿਹਾ ਸੀ ਕਿ ਕੁਝ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਬਾਰੇ ਉਹ ਸਾਰਵਜਨਕ ਤੌਰ ਤੇ ਗੱਲ ਨਹੀਂ ਕਰ ਸਕਦੇ। ਉਹਨਾਂ ਦੇ ਅਨੁਸਾਰ ਕੁਝ ਯੂਏਪੀ ਘਟਨਾਵਾਂ ਅਸਲੀ ਹਨ ਅਤੇ ਸਰਕਾਰ ਅਜੇ ਤੱਕ ਇਹ ਨਹੀਂ ਸਮਝਾ ਸਕੀ ਕਿ ਉਹ ਕਿਹੜੀ ਤਕਨਾਲੋਜੀ ਸੀ ਜਾਂ ਉਹ ਜਹਾਜ਼ ਅਜਿਹੇ ਅਜੀਬ ਢੰਗ ਨਾਲ ਕਿਵੇਂ ਉੱਡ ਰਹੇ ਸਨ। ਪੌਡਕਾਸਟ ਵਿੱਚ ਬਰਾਕ ਓਬਾਮਾ ਦਾ ਬਿਆਨ, ਏਲੀਅਨ ਹੋ ਸਕਦੇ ਹਨ ਪਰ ਕੋਈ ਪੱਕਾ ਸਬੂਤ ਨਹੀਂ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਸ਼ਨੀਵਾਰ ਨੂੰ ਇੱਕ ਪੌਡਕਾਸਟ ਇੰਟਰਵਿਊ ਦੌਰਾਨ ਕਿਹਾ ਕਿ ਬ੍ਰਹਿਮੰਡ ਵਿੱਚ ਏਲੀਅਨ ਜੀਵਨ ਦੀ ਸੰਭਾਵਨਾ ਨੂੰ ਪੂਰੀ ਤਰ੍ਹਾਂ ਨਕਾਰਿਆ ਨਹੀਂ ਜਾ ਸਕਦਾ, ਪਰ ਇਹ ਵੀ ਸੱਚ ਹੈ ਕਿ ਇਸ ਬਾਰੇ ਅਜੇ ਤੱਕ ਕੋਈ ਠੋਸ ਜਾਣਕਾਰੀ ਮੌਜੂਦ ਨਹੀਂ। ਇੰਟਰਵਿਊ ਬ੍ਰਾਇਨ ਟਾਇਲਰ ਕੋਵੇਨ ਵੱਲੋਂ ਪੁੱਛੇ ਸਵਾਲ ਦੇ ਜਵਾਬ ਵਿੱਚ ਓਬਾਮਾ ਨੇ ਕਿਹਾ ਕਿ ਵਿਗਿਆਨਿਕ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਬ੍ਰਹਿਮੰਡ ਬਹੁਤ ਵੱਡਾ ਹੈ, ਇਸ ਲਈ ਹੋਰ ਕਿਸੇ ਗ੍ਰਹਿ ਤੇ ਜੀਵਨ ਹੋ ਸਕਦਾ ਹੈ। ਹਾਲਾਂਕਿ ਉਹਨਾਂ ਸਾਫ਼ ਕੀਤਾ ਹੈ ਕਿ ਉਹਨਾਂ ਨੇ ਖੁਦ ਕਿਸੇ ਏਲੀਅਨ ਨੂੰ ਨਹੀਂ ਦੇਖਿਆ ਅਤੇ ਨਾ ਹੀ ਸਰਕਾਰ ਕੋਲ ਕੋਈ ਇਸ ਤਰ੍ਹਾਂ ਦੀ ਕੋਈ ਗੁਪਤ ਥਾਂ ਹੈ ਜਿੱਥੇ ਉਹਨਾਂ ਨੂੰ ਛੁਪਾ ਕੇ ਰੱਖਿਆ ਗਿਆ ਹੋਵੇ। ਉਹਨਾਂ ਨੇ ਮਜ਼ਾਕੀਆ ਅੰਦਾਜ਼ ਵਿੱਚ ਕਿਹਾ ਕਿ ਏਰੀਆ ਇਕਵੰਜਾ ਵਿੱਚ ਕੋਈ ਏਲੀਅਨ ਕੈਦ ਨਹੀਂ, ਜਦ ਤੱਕ ਕਿ ਕੋਈ ਬਹੁਤ ਵੱਡੀ ਸਾਜ਼ਿਸ਼ ਨਾ ਚੱਲ ਰਹੀ ਹੋਵੇ ਜੋ ਰਾਸ਼ਟਰਪਤੀ ਤੱਕ ਤੋਂ ਵੀ ਲੁਕਾਈ ਗਈ ਹੋਵੇ। ਕੀ ਹੈ ਏਰੀਆ ਇਕਵੰਜਾ? ਨਿਵਾਡਾ ਰਾਜ ਦੇ ਗਰੂਮ ਲੇਕ ਖੇਤਰ ਵਿੱਚ ਸਥਿਤ ਏਰੀਆ ਇਕਵੰਜਾ ਅਮਰੀਕੀ ਏਅਰ ਫੋਰਸ ਦਾ ਇੱਕ ਬਹੁਤ ਹੀ ਗੁਪਤ ਸੈਨਾ ਅੱਡਾ ਹੈ। ਸਾਲਾਂ ਤੋਂ ਇਹ ਥਾਂ ਅਫਵਾਹਾਂ ਅਤੇ ਸਾਜ਼ਿਸ਼ੀ ਕਹਾਣੀਆਂ ਨਾਲ ਜੋੜੀ ਜਾਂਦੀ ਰਹੀ ਹੈ। ਕਈ ਲੋਕ ਮੰਨਦੇ ਹਨ ਕਿ ਇੱਥੇ ਏਲੀਅਨ ਤਕਨਾਲੋਜੀ ਜਾਂ ਉੱਡਣ ਵਾਲੀਆਂ ਅਣਪਛਾਤੀਆਂ ਵਸਤੂਆਂ ਯੂਐਫਓਐਸ ਬਾਰੇ ਗੁਪਤ ਖੋਜ ਕੀਤੀ ਜਾਂਦੀ ਹੈ। ਹਾਲਾਂਕਿ ਸਰਕਾਰ ਨੇ ਇਸ ਦੀ ਪੁਸ਼ਟੀ ਕਦੇ ਨਹੀਂ ਕੀਤੀ। ਯੂਐਫਓਐਸ ਤੇ ਸਰਕਾਰੀ ਰੁਖ। ਪਿਛਲੇ ਕੁਝ ਸਾਲਾਂ ਵਿੱਚ ਜਾਰੀ ਹੋਏ ਕੁਝ ਸਰਕਾਰੀ ਦਸਤਾਵੇਜ਼ਾਂ ਤੇ ਵੀਡੀਓ ਤੋਂ ਬਾਅਦ ਲੋਕਾਂ ਵਿੱਚ ਦਿਲਚਸਪੀ ਹੋਰ ਵੱਧ ਗਈ ਹੈ। ਇਹਨਾਂ ਵਿੱਚ ਅਮਰੀਕੀ ਫੌਜ ਦੇ ਡਰੋਨ ਅਤੇ ਜਹਾਜ਼ਾਂ ਵੱਲੋਂ ਕੈਪਚਰ ਕੀਤੀਆਂ ਗਈਆਂ ਅਣਪਛਾਤੀਆਂ ਹਵਾਈ ਘਟਨਾਵਾਂ ਦੀਆਂ ਰਡਾਰ ਤਸਵੀਰਾਂ ਵੀ ਸ਼ਾਮਿਲ ਸਨ। ਸਰਕਾਰ ਹੁਣ ਇਹਨਾਂ ਨੂੰ ਯੂਐਫਓ ਦੀ ਥਾਂ ਅਣਪਛਾਤਾ ਅਨੋਮਲਸ ਫਿਨੋਮੇਨਾ ਯੂਏਪੀਐਸ ਕਹਿੰਦੀ ਹੈ। ਪਹਿਲਾਂ ਵੀ ਕਰ ਚੁੱਕੇ ਹਨ ਜ਼ਿਕਰ। ਇਹ ਪਹਿਲੀ ਵਾਰ ਨਹੀਂ ਕਿ ਓਬਾਮਾ ਨੇ ਇਸ ਮਸਲੇ ਤੇ ਗੱਲ ਕੀਤੀ ਹੋਵੇ। ਦੋ ਹਜ਼ਾਰ ਇੱਕੀ ਵਿੱਚ ਦ ਲੇਟ ਲੇਟ ਸ਼ੋਅ ਦੇ ਹੋਸਟ ਜੇਮਸ ਕੋਰਡਨ ਨਾਲ ਇੰਟਰਵਿਊ ਦੌਰਾਨ ਵੀ ਉਹਨਾਂ ਨੇ ਕਿਹਾ ਸੀ ਕਿ ਕੁਝ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਬਾਰੇ ਉਹ ਸਾਰਵਜਨਕ ਤੌਰ ਤੇ ਗੱਲ ਨਹੀਂ ਕਰ ਸਕਦੇ। ਉਹਨਾਂ ਦੇ ਅਨੁਸਾਰ ਕੁਝ ਯੂਏਪੀ ਘਟਨਾਵਾਂ ਅਸਲੀ ਹਨ ਅਤੇ ਸਰਕਾਰ ਅਜੇ ਤੱਕ ਇਹ ਨਹੀਂ ਸਮਝਾ ਸਕੀ ਕਿ ਉਹ ਕਿਹੜੀ ਤਕਨਾਲੋਜੀ ਸੀ ਜਾਂ ਉਹ ਜਹਾਜ਼ ਅਜਿਹੇ ਅਜੀਬ ਢੰਗ ਨਾਲ ਕਿਵੇਂ ਉੱਡ ਰਹੇ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।